ਵੇਖ ਲਈ, ਉਸੇ ਵੇਲੇ ਕਹਿੰਦਾ ਇੰਨੀ ਮਾਇਆ।
ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਜੀ ਦੇ ਸ਼ਹਾਦਤ ਨੂੰ ਯਾਦ ਕਰਦਿਆਂ kurali ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਲੰਗਰ ਲੱਗੇ ਹੋਏ ਨੇ।
ਮਨ ਚ ਉਹੀ ਫਿਰਨਾ ਲੱਗ ਗਿਆ। ਮਾਤਾ ਜੀ ਨੂੰ ਲਿਆ ਨਾਲ, ਕਹਿੰਦਾ ਜਿਹੜੀਆਂ ਮੋਹਰਾਂ ਦੀਆਂ ਥੈਲੀਆਂ ਨੇ ਮੈਨੂੰ ਮਿਲ ਜਾਣ ਬਸ,
ਸੋ ਸਿਸਵਾਂ ਰੋਡ kurali ਤੇ ਤੁਸੀਂ ਇਹ ਦੇਖ ਸਕਦੇ ਹੋ ਜੋ ਲੰਗਰ ਚੱਲ ਰਿਹਾ ਹੈ।
ਮੈਂ ਮਾਤਾ ਜੀ ਤੋਂ ਕੀ ਕਰੂੰਗਾ।
ਤੇ
ਸੋਚਦਾ ਇਹ ਸੀ ਵੀ ਮਾਇਆ ਲੈ ਕੇ ਰਸਤੇ 'ਚ ਹੀ ਇਹਨਾਂ ਨੂੰ ਛੱਡ ਜਾਵਾਂਗਾ, ਆਪ ਮਾਇਆ ਲੈ ਕੇ ਭੱਜ।
ਸਿਸਵਾਂ ਰੋਡ ਤੇ ਲੰਗਰ ਚਲਾਇਆ ਜਾ ਰਿਹਾ ਹੈ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਦੋਂ ਕਿਤੇ ਟਿਕਾਣਾ ਨਾ ਮਿਲਿਆ,
ਸੋ ਤੁਸੀਂ ਸੇਵਾ ਕਰ ਰਹੇ ਹੋ ਜੀ?
ਜਦੋਂ ਟਿਕਾਣਾ ਕਿਤੇ ਵੀ ਨਾ ਬਣਿਆ,
ਹਾਂਜੀ।
ਹਾਂਜੀ, ਕਿਵੇਂ ਲੱਗ ਰਿਹਾ ਤੁਹਾਨੂੰ ਸੇਵਾ ਕਰਕੇ?
ਫੇਰ ਗੰਗੂ ਨੂੰ
ਬਹੁਤ ਵਧੀਆ ਲੱਗ ਰਿਹਾ।
ਬਹੁਤ ਵਧੀਆ ਲੱਗ ਰਿਹਾ।
ਹਾਂਜੀ।
ਆਪਣੇ ਘਰ ਲਿਜਾਣਾ ਪਿਆ ਸਾਹਿਬਜ਼ਾਦੇ।
ਠੀਕ ਹੈ ਜੀ। ਹਾਂਜੀ, ਤੁਸੀਂ ਸੇਵਾ ਕਰ ਰਹੇ ਹੋ?
ਹਾਂਜੀ ਹਾਂਜੀ।
ਮਾਂ ਗੁਜਰ ਕੌਰ
ਕਦੋਂ ਲੱਗੇ ਸੀ ਸੇਵਾ ਕਰਨ?
ਅਸੀਂ ਸਵੇਰ ਦੇ ਲੱਗੇ ਹੋਏ ਆ।
ਸਵੇਰ ਦੇ ਲੱਗੇ ਹੋਏ ਆ।
ਹਾਂਜੀ ਹਾਂਜੀ।
ਵਧੀਆ ਲੱਗ ਰਿਹਾ?
ਹਾਂਜੀ, ਬਹੁਤ ਵਧੀਆ ਲੱਗ ਰਿਹਾ।
ਹਾਂਜੀ। ਹਾਂਜੀ ਬੇਟਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੇਵਾ ਕਰ ਰਹੇ ਹੋ ਬ੍ਰੈਡ ਪਕੌੜਿਆਂ ਦੀ?
ਹਾਂਜੀ।
ਹਾਂਜੀ, ਨਾਲ ਕੀ ਹੋਰ ਕੀ ਹੈ?
ਚਾਹ ਹੈ ਜੀ।
ਚਾਹ ਹੈ ਜੀ।
ਹਾਂਜੀ।
ਠੀਕ ਹੈ ਜੀ।
ਜਦੋਂ ਗੰਗੂ ਆਪਣੇ ਘਰ ਲੈ ਕੇ ਗਿਆ ਨਾ,
ਕਦੋਂ ਲੱਗੇ ਸੀਗੇ?
ਸਵੇਰ ਦੇ ਲੱਗੇ ਹੋਏ ਆ।
ਸਵੇਰ ਦੇ ਲੱਗੇ ਹੋਏ ਆ।
ਹਾਂਜੀ।
ਸੋ ਕੀ ਮਹਿਸੂਸ ਹੋ ਰਿਹਾ ਤੁਹਾਨੂੰ ਸੇਵਾ ਕਰਕੇ, ਕੀ ਲੱਗ ਰਿਹਾ?
ਮਾਂ ਗੁਜਰ ਕੌਰ ਚੁਬਾਰੇ 'ਚ ਪਾਇਆ ਨੇ ਸਾਹਿਬਜ਼ਾਦਿਆਂ ਨੂੰ, ਆਪਣੀ ਮਾਂ ਨੂੰ, ਉਹਦੀ ਮਾਂ ਸੋਢੀ, ਉਹਨੂੰ ਆ ਕੇ ਕਹਿੰਦਾ, ਮਾਤਾ
ਸਾਨੂੰ ਬਹੁਤ ਅੱਛਾ ਲੱਗ ਰਿਹਾ ਤੇ ਅਸੀਂ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਦੇ ਰਹੇ, ਸਾਨੂੰ ਬਹੁਤ ਵਧੀਆ ਲੱਗ ਰਿਹਾ ਹੈ।
ਜੀ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਕਿੱਥੇ ਹੋਈ ਸੀ?
ਤੈਨੂੰ ਪਤਾ ਆਪਣੇ ਘਰ ਚ ਕੌਣ ਆਇਆ?
ਇਹ ਹੋਈ ਸੀ ਫਤਿਹਗੜ੍ਹ ਸਾਹਿਬ।
ਫਤਿਹਗੜ੍ਹ ਸਾਹਿਬ।
ਮਾਂ ਗੁਜਰ ਕੌਰ ਗੁਰੂ ਗੋਬਿੰਦ ਸਿੰਘ ਦੇ ਸਾਹਿਬਜ਼ਾਦੇ ਆਏ।
ਸੋ ਸਾਹਿਬਜ਼ਾਦਿਆਂ ਦੇ ਨਾਮ ਕੀ ਸੀ?
ਗੰਗੂ ਦੀ ਮਾਤਾ ਕਹਿੰਦੀ, ਧੰਨ ਭਾਗ ਸਾਡੇ, ਸਾਡੇ ਘਰ ਵਿੱਚ ਸਾਹਿਬਜ਼ਾਦੇ ਆ ਗਏ, ਜਿਨ੍ਹਾਂ ਦੇ ਦਰਸ਼ਨਾਂ ਨੂੰ ਦੁਨੀਆ ਤਰਸਦੀ, ਸਾਡੇ
ਸਾਹਿਬਜ਼ਾਦੇ ਸਾਹਿਬਜ਼ਾਦਾ ਅਜੀਤ ਸਿੰਘ ਜੀ, ਜ਼ੋਰਾਵਰ ਸਿੰਘ ਜੀ, ਫਤਿਹ ਸਿੰਘ ਜੀ ਔਰ ਜੁਝਾਰ ਸਿੰਘ।
ਮਹਾਰਾਜ।
ਘਰ ਵਿੱਚ। ਕਹਿੰਦਾ ਮਾਤਾ ਬਹੁਤੀ ਦੇਰ ਬਾਤੀ ਨਾ ਹੋ,
ਹਾਂਜੀ ਵੀਰ ਜੀ, ਸੇਵਾ ਕਰ ਰਹੇ ਹੋ ਜੀ ਲੰਗਰ ਦੀ?
ਬਾਬੇ ਦੀ ਸੇਵਾ ਚੱਲ ਰਹੀ ਹੈ।
ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ।
ਤੈਨੂੰ ਮੈਂ ਤਾਂ ਦੱਸਣ ਆਇਆ ਜਿਹੜੀ ਗੁਰੂ ਗੋਬਿੰਦ ਸਿੰਘ ਦੀ ਮਾਂ ਮਾਤਾ ਜੀ ਆਏ ਨੇ, ਮਾਂ ਆਈ ਹੈ, ਗੁਰੂ ਗੋਬਿੰਦ
ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਿੰਘ ਦੀ ਮਾਂ ਕੋਈ ਮਾਇਆ ਹੈ।
ਜੀ, ਸੋ ਕੀ ਕਹੋਗੇ ਜੀ ਲੰਗਰ ਬਾਰੇ?
ਫੇਰ ਪੁੱਤਰਾ ਕਹਿੰਦਾ ਮਾਤਾ ਪ੍ਰਸ਼ਾਦਾ ਬਣਾਉਣ ਲੱਗੀ ਏ, ਪ੍ਰਸ਼ਾਦੇ 'ਚ ਜ਼ਹਿਰ ਮਿਲ ਗਿਆ।
ਲੰਗਰ ਬਾਰੇ ਬਹੁਤ ਬੱਚਿਆਂ ਨੂੰ ਸੇਵਾ ਕਰਾ ਰਿਹਾ ਜੀ। ਗੁਰੂ ਸਾਹਿਬ ਦੀਆਂ ਕੁਰਬਾਨੀਆਂ ਦਿੱਤੀਆਂ, ਉਹਨਾਂ ਦੇ ਨਾਂ ਤੇ ਲੰਗਰ ਲਾਇਆ ਜਾ ਰਿਹਾ ਜੀ।
ਪ੍ਰਸ਼ਾਦਾ ਬਣਾਉਣ ਲੱਗੀ,
ਜੀ,
ਸਵੇਰ ਤੋਂ ਲਾਏ ਹੋਏ ਆ ਜੀ।
ਪ੍ਰਸ਼ਾਦੇ 'ਚ ਜ਼ਹਿਰ ਮਿਲਾ ਦੇ, ਆਉਣਗੇ ਮਰ ਜਾਣਗੇ, ਉਹ ਮਾਤਾ ਸਾਰੀ ਮਾਇਆ ਦੇ ਮਾਲਕ ਆਪਾਂ ਬਣ ਜਾਣਗੇ।
ਬ੍ਰੈਡ ਤੇ ਚਾਹ ਦਾ ਲੰਗਰ ਲਾਇਆ ਜਾ ਰਿਹਾ।
ਫੇਰ ਮਾਤਾ ਕਹਿੰਦੀ, ਇੰਨੇ ਸਾਲ ਗੁਰੂ ਗੋਬਿੰਦ ਸਿੰਘ ਦੇ ਘਰ ਦਾ ਨਮਕ ਖਾਧਾ ਹੈ, ਅੱਜ ਗੁਰੂ ਗੋਬਿੰਦ ਸਿੰਘ ਦੇ ਪਰਿਵਾਰ ਤੇ ਵਿਪਤਾ ਪੈ ਗਈ, ਤੈਨੂੰ ਮੈਂ ਜ਼ਹਿਰ ਮਿਲਾ ਸਾਥੀਆ, ਤੈਨੂੰ ਪੁੱਤਰ ਕਹਿੰਦੇ ਨੂੰ ਸ਼ਰਮ ਆਉਂਦੀ, ਮੇਰੇ ਤਾਂ ਨਹੀਂ ਪਾਪ ਹੋਣਾ।
ਤੁਸੀਂ ਦੇਖ ਸਕਦੇ ਹੋ ਇਹ live ਤਸਵੀਰਾਂ ਜੋ ਸੇਵਾ ਚੱਲ ਰਹੀ ਹੈ, ਬ੍ਰੈਡ ਪਕੌੜੇ ਦਾ ਲੰਗਰ ਤੇ ਨਾਲ ਚਾਹ ਦਾ ਲੰਗਰ। ਸੋ ਛੋਟੇ ਛੋਟੇ ਬੱਚੇ ਸੇਵਾ ਭਾਵਨਾ ਦੇ ਨਾਲ ਲੱਗੇ ਹੋਏ ਨੇ, ਜੋ ਸੇਵਾ ਕਰ ਰਹੇ ਨੇ। ਸੋ ਆਪਾਂ ਤੁਹਾਨੂੰ ਹੋਰ ਵੀ ਤਸਵੀਰਾਂ ਇਹ ਦਿਖਾਉਂਦੇ ਆ ਜੋ
ਫੇਰ ਗੰਗੂ ਅੱਧੀ ਰਾਤ ਨੂੰ ਮਾਤਾ ਜੀ ਪਏ ਨੇ, ਰਾਤ ਨੂੰ ਗਿਆ ਤੇ ਮੋਹਰਾਂ ਵਾਲੀ ਥੈਲੀ ਚੁੱਕ ਲਿਆ।
ਉਹ ਸੰਗਤਾਂ ਨੂੰ ਰੋਕ ਕੇ ਲੰਗਰ ਛਕਾਇਆ ਜਾ ਰਿਹਾ।
ਜਦੋਂ ਮੋਹਰਾਂ ਵਾਲੀ ਥੈਲੀ ਚੁੱਕ ਲਿਆ ਤੇ ਮਾਤਾ ਜੀ ਨੇ ਵੇਖ ਲਿਆ, ਸਾਧ ਸੰਗਤ ਜੀ ਜਾਗਦੇ ਨੇ ਮਾਤਾ ਜੀ, ਜਿੰਨੀਆਂ ਮੋਹਰਾਂ ਵਿਛੜ ਗਈਆਂ ਹੋਣ, ਪੋਤਰੇ ਵਿਛੜ ਗਏ ਹੋਣ, ਪੁੱਤਰ ਵਿਛੜ ਗਿਆ ਹੋਵੇ, ਜਾਨਾਂ ਤੋਂ ਪਿਆਰੇ ਸਿੰਘ ਵਿਛੜ ਗਏ ਹੋਣ,
ਬ੍ਰੈਡ ਪਕੌੜਿਆਂ ਦਾ ਲੰਗਰ ਹੈ ਜੀ। ਤੁਸੀਂ ਦੇਖ ਸਕਦੇ ਹੋ ਇਹ Dhiman Channel ਤੇ ਇਹ live ਤਸਵੀਰਾਂ।
ਇੱਧਰ ਵੀ ਦੇਈ।
ਉਸ ਮਾਂ ਨੂੰ ਨੀਂਦ ਆ ਸਕਦੀ।
ਬੜੀ ਸੇਵਾ ਭਾਵਨਾ ਦੇ ਨਾਲ ਸੰਗਤਾਂ ਲੰਗਰ ਛਕ ਰਹੀਆਂ ਨੇ ਤੇ ਛਕਾ ਵੀ ਰਹੇ ਨੇ।
ਫਿਰ ਕਹਿੰਦੇ ਮਾਇਆ ਚੁੱਕ ਕੇ ਲੈ ਗਿਆ, ਮਾਤਾ ਜੀ ਨੇ ਵੇਖ ਲਿਆ।
ਬਹੁਤ ਖੁਸ਼ੀ ਦੀ ਗੱਲ ਹੈ ਜੀ।
ਜਦੋਂ ਦਿਨ ਚੜ੍ਹਿਆ ਤੇ ਦਿਨ ਚੜ੍ਹੇ ਮਾਂ ਗੁਜਰ ਕੌਰ ਜੀ ਪੁੱਛਦੇ ਨੇ ਗੰਗੂ ਨੂੰ, ਗੰਗੂ ਪੁੱਤਰਾ,
ਇਹ live ਤਸਵੀਰਾਂ ਤੁਸੀਂ ਦੇਖ ਸਕਦੇ ਹੋ ਇਹ Dhiman Channel ਤੇ
ਜਿਹੜੀ ਤੂੰ ਰਾਤ ਮਾਇਆ ਲੈ ਗਿਆ ਸੈਂ, ਉਹ ਮਾਇਆ ਕਿਤੇ ਸਾਂਭ ਕੇ ਰੱਖੀ?
live ਤਸਵੀਰਾਂ।
ਜਿਹੜੀ ਤੂੰ ਮਾਇਆ ਲੈ ਕੇ ਗਿਆ ਸੀ, ਮੈਂ ਵੇਖ ਲਿਆ ਸੀ ਤੈਨੂੰ, ਮਾਇਆ ਕਿਤੇ ਸਾਂਭ ਕੇ ਰੱਖੀ?
ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਲੰਗਰ ਚੱਲ ਰਿਹਾ ਜੀ।
ਕਹਿੰਦਾ ਮਾਤਾ ਜੀ ਕਿਹੜੀ ਮਾਇਆ?
ਹਾਂਜੀ ਬਾਬਾ ਜੀ, ਲੰਗਰ ਚੱਲ ਰਿਹਾ ਜੀ। ਦੇਖੋ, ਇਹ
ਹਾਂਜੀ
ਮੈਨੂੰ ਤਾਂ ਪਤਾ ਹੀ ਨਹੀਂ, ਸਾਫ ਹੀ ਮੁੱਕਰ ਗਿਆ।
ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਲੰਗਰ ਚੱਲ ਰਿਹਾ ਜੀ।
ਜੀ
ਤੇ ਮਹਾਰਾਜ ਅੱਜ ਕਬਲਾ ਦੀਵਾਨ ਆ ਸਾਡਾ ਤੇ ਉਹਦੇ ਵਿੱਚ ਸੇਵਾ ਲਾਈ ਹੋਈ ਹੈ।
ਮਾਂ ਗੁਜਰ ਕੌਰ ਆਖਣ ਲੱਗੀ, ਪੁੱਤਰਾ ਮੈਂ ਤੈਨੂੰ ਵੇਖਿਆ ਸੀ,
ਜੀ,
ਮਹਾਰਾਜ ਜੀ ਅਰਦਾਸ ਕਰੂੰਗਾ ਵੀ ਅੱਗੇ ਨੂੰ ਸਾਡੀ ਸੇਵਾ ਇੱਥੇ ਕਬੂਲ ਕਰੇ।
ਮੈਂ ਤੈਨੂੰ ਇਹ ਨਹੀਂ ਕਹਿੰਦੀ ਵੀ ਮੈਂ ਵਾਪਸ ਲੈਣੀ, ਮੈਂ
ਵਾਹਿਗੁਰੂ ਦਾ ਖਾਲਸਾ ਤੇ ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਤੈਨੂੰ ਪੁੱਛਦੀ ਆ ਵੀ ਕਿਤੇ ਸਾਂਭ ਕੇ ਰੱਖੀ। ਕਹਿੰਦਾ ਮਾਤਾ ਜੀ ਗੱਲ ਸੁਣੋ, ਤੁਹਾਨੂੰ ਆਪਣੇ ਘਰ ਵਿੱਚ ਪਨਾਹ ਦਿੱਤੀ, ਉੱਤੋਂ ਮੈਨੂੰ ਚੋਰ ਬਣਾਉਂਦੇ, ਉੱਤੋਂ ਨਹੀਂ ਸੁਣੀ,
ਸੋ ਇਹ live ਤਸਵੀਰਾਂ ਤੁਸੀਂ ਇਹ Dhiman Channel ਤੇ ਦੇਖ ਸਕਦੇ ਹੋ ਤੇ ਸੰਗਤਾਂ ਲੰਗਰ ਛਕ ਰਹੀਆਂ ਨੇ।
ਉੱਤੋਂ ਮੈਨੂੰ ਚੋਰ ਬਣਾਉਂਦੇ ਹੋ। ਮਾਤਾ ਜੀ ਆਖਣ ਲੱਗੇ, ਪੁੱਤਰਾ ਮੈਂ ਤੈਨੂੰ ਚੋਰ ਨਹੀਂ ਕਿਹਾ, ਮਾਵਾਂ ਪੁੱਤਰਾਂ ਦਾ ਕਿਹੜਾ ਕੁਛ ਮੰਗਿਆ ਸੀ ਮੈਂ?
ਸੋ ਗੱਡੀਆਂ ਨੂੰ ਰੋਕ ਰੋਕ ਕੇ ਲੰਗਰ ਛਕਾਇਆ ਜਾ ਰਿਹਾ ਹੈ।
ਮਾਇਆ ਤੇਰੇ ਕੋਲ ਹੋਣੀ ਹੈ, ਸਾਡੇ ਕੋਲ ਇੱਕੋ ਗੱਲ ਨਹੀਂ। ਕਹਿੰਦੇ ਪੁੱਤਰਾ ਤੈਨੂੰ ਚੋਰ ਨਹੀਂ ਬਣਾਇਆ।
ਬੜੀ ਸ਼ਰਧਾ ਭਾਵਨਾ ਦੇ ਨਾਲ ਇਹ ਲੰਗਰ ਜੋ ਪੰਜਾਬ ਦੇ ਵਿੱਚ ਲਗਾਏ ਜਾਂਦੇ ਨੇ,
ਕਹਿੰਦਾ ਚੋਰ ਨਹੀਂ ਬਣਾਇਆ ਤੇ ਹੋਰ ਕੀ ਬਹਾਨਾ ਭਾਲਦਾ। ਸਾਧ ਸੰਗਤ ਕਹਿੰਦਾ ਤੁਸੀਂ ਸਰਕਾਰ ਦੇ ਬਾਗੀ ਹੋ,
ਤੁਸੀਂ ਇਹ ਦੇਖ ਸਕਦੇ ਹੋ
ਸਰਕਾਰ ਦੇ ਬੰਦੇ ਤੁਹਾਨੂੰ ਚੱਪੇ ਚੱਪੇ ਤੇ ਲੱਭਦੇ ਫਿਰਦੇ ਨੇ, ਮੈਂ ਤੁਹਾਨੂੰ ਐਡੀ ਮੁਸੀਬਤ 'ਚ ਆਪਣੇ ਘਰ ਲਿਆਂਦਾ, ਤੁਸੀਂ ਚੋਰ ਬਣਾਈ ਜੇ। ਮਾਤਾ ਕਹਿੰਦੀ ਚੋਰ ਨਹੀਂ, ਮਾਂ ਗੁਜਰ ਕੌਰ ਕਹਿੰਦੇ ਚੋਰ ਨਹੀਂ ਬਣਾਇਆ।
live ਤਸਵੀਰਾਂ।
ਕਹਿੰਦਾ ਨਾ ਜਾਨਾ ਮੋਰਿੰਡੇ ਪੈ ਤਲਾਲੀ 'ਚ, ਹੁਣੇ ਕਰਦਾ ਸ਼ਿਕਾਇਤ ਹੋਆ ਉਹ ਮੈਂ ਫੜਾਉਂਦਾ।
ਲੰਗਰ ਛਕਾਏ ਜਾ ਰਹੇ ਨੇ ਜੀ।
ਮਾਤਾ ਗੁਜਰ।
ਸੋ ਤੁਸੀਂ ਦੇਖ ਸਕਦੇ ਹੋ ਇਹ live ਤਸਵੀਰਾਂ ਜੋ ਲੰਗਰ ਚੱਲ ਰਹੇ ਨੇ। ਸੋ ਛੋਟੇ ਛੋਟੇ ਬੱਚੇ ਬੜੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ ਛੋਟੇ ਛੋਟੇ ਬੱਚੇ ਵੀ ਸੇਵਾ ਦੇ ਵਿੱਚ ਲੱਗੇ ਹੋਏ ਨੇ। ਬ੍ਰੈਡ ਪਕੌੜਿਆਂ ਦਾ ਜੋ ਚਾਹ ਦੇ ਨਾਲ ਇਹ ਲੰਗਰ ਚੱਲ ਰਿਹਾ ਹੈ ਸਿਸਵਾਂ ਰੋਡ kurali ਤੇ। ਤੁਸੀਂ ਇਹ live ਤਸਵੀਰਾਂ ਦੇਖ ਸਕਦੇ ਹੋ ਜੋ ਇਹ ਲੰਗਰ ਚੱਲ ਰਹੇ ਨੇ। ਹਾਂਜੀ ਬੇਟਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੋ ਅੱਜ ਲੰਗਰ ਦੇ ਵਿੱਚ ਸੇਵਾ ਕਰ ਰਹੇ ਹੋ, ਕਿਵੇਂ ਲੱਗ ਰਿਹਾ ਜੀ ਤੁਹਾਨੂੰ?
ਬਹੁਤ ਵਧੀਆ ਜੀ।
ਵਧੀਆ ਲੱਗ ਰਿਹਾ?
ਹਾਂਜੀ, ਸੇਵਾ ਤਾਂ ਸਭ ਨੂੰ ਕਰਨੀ ਚਾਹੀਦੀ।
ਹਾਂਜੀ ਹਾਂਜੀ ਹਾਂਜੀ। ਸੋ ਛੋਟੇ ਸਾਹਿਬਜ਼ਾਦਿਆਂ ਦੇ ਨਾਮ ਕੀ ਸੀ ਜੀ?
ਦੱਸੋ ਪੁੱਤ।
ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ।
ਫਤਿਹ ਸਿੰਘ ਜੀ। ਸੋ ਉਹਨਾਂ ਦੀ ਸ਼ਹੀਦੀ ਕਿੱਥੇ ਹੋਈ ਸੀ?
ਫਤਿਹਗੜ੍ਹ ਸਾਹਿਬ।
ਫਤਿਹਗੜ੍ਹ ਸਾਹਿਬ। ਉਹਨਾਂ ਦੇ ਨਾਲ ਕੌਣ ਸੀ?
ਮਾਤਾ ਗੁਜਰੀ।
ਮਾਤਾ ਗੁਜਰ ਕੌਰ ਜੀ। ਸੋ ਸੇਵਾ ਕਰਕੇ ਕਿਵੇਂ ਲੱਗ ਰਿਹਾ ਤੁਹਾਨੂੰ ਜੋ ਅੱਜ ਸੇਵਾ ਕਰ ਰਹੇ ਆ? ਇਹ ਕਿੱਥੇ ਲੱਗੇ ਹੋਏ ਤੁਸੀਂ ਸੇਵਾ ਕਰਨ?
ਅਸੀਂ ਲੰਗਰ 'ਚ।
ਲੰਗਰ 'ਚ, ਸਿਸਵਾਂ ਰੋਡ kurali ਦੇ ਵਿੱਚ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਫਤਿਹ ਜੀ।
ਵਾਹਿਗੁਰੂ ਜੀ ਕੀ
ਸੋ ਬੜੀ ਸ਼ਰਧਾ ਭਾਵਨਾ ਦੇ ਨਾਲ ਤੁਸੀਂ ਦੇਖ ਸਕਦੇ ਹੋ ਇਹ live ਤਸਵੀਰਾਂ ਜੋ ਸਿਸਵਾਂ ਰੋਡ kurali ਦੇ ਉੱਤੇ ਇਹ ਨਿਰੰਤਰ ਲੰਗਰ ਚੱਲ ਰਿਹਾ ਹੈ। ਸੋ ਬ੍ਰੈਡ ਪਕੌੜਿਆਂ ਦਾ ਲੰਗਰ ਹੈ ਜੀ। ਕੀ ਨਾਮ ਹੈ ਤੁਹਾਡਾ?
ਦੱਸੋ।
ਵਾਹਿਗੁਰੂ ਜੀ ਕਾ ਖਾਲਸਾ ਬੋਲੋ।
ਹੱਥ ਜੋੜ ਕੇ ਬੋਲੋ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।
ਬੋਲੋ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੋ ਛੋਟੇ ਸਾਹਿਬਜ਼ਾਦਿਆਂ ਦੇ ਨਾਮ ਕੀ ਸੀ ਜੀ ਬੇਟਾ?
ਬਾਬਾ ਸਾਹਿਬ ਜ਼ੋਰਾਵਰ ਸਿੰਘ ਜੀ ਤੇ ਸਾਹਿਬ ਫਤਿਹ ਸਿੰਘ ਜੀ।
ਜੀ। ਸੋ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਲੰਗਰ ਦੇ ਵਿੱਚ ਤੁਸੀਂ ਬੜੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਦੇ ਵਿੱਚ ਵੀ ਲੱਗੇ ਹੋਏ ਹੋ। ਸੋ ਕੀ ਕਹੋਗੇ ਆਪਣੇ ਸਾਹਿਬਜ਼ਾਦਿਆਂ ਬਾਰੇ?
ਸਾਹਿਬਜ਼ਾਦੇ ਦੇ ਸ਼ਹੀਦੀ ਦਿਵਸ ਉੱਤੇ ਅਸੀਂ ਥੋੜ੍ਹਾ ਜਿਹਾ ਲੰਗਰ ਲਗਾਇਆ ਹੈ ਜੀ। ਬਸ ਉਹਨਾਂ ਦੀ ਯਾਦ ਨੂੰ ਵੀ ਬੱਚਿਆਂ ਤੱਕ ਪਹੁੰਚਾਈਏ, ਬੱਚਿਆਂ ਨੂੰ ਦੱਸੀਏ ਆਪਣਿਆਂ ਨੂੰ ਵੀ ਉਹਨਾਂ ਨੇ ਕਿੱਦਾਂ ਸ਼ਹਾਦਤਾਂ ਪਾਈਆਂ ਨੇ ਕੌਮ ਨੂੰ ਬਚਾਉਣ ਵਾਸਤੇ।
ਉਹਨਾਂ ਦੀ ਯਾਦ ਨੂੰ ਜੀ। ਹਾਂਜੀ। ਬਿਲਕੁਲ ਜੀ, ਬਿਲਕੁਲ। ਸੋ ਵਾਹਿਗੁਰੂ ਜੀ ਕਾ ਖਾਲਸਾ ਜੀ।
ਉਹਨਾਂ ਦਾ ਦੇਣ ਤਾਂ ਦੇ ਨਹੀਂ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਚੱਲ ਸੁਣਾ, ਹੱਥ ਜੋੜ।
ਹਾਂਜੀ ਬੇਟਾ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ।
ਹਾਂ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸੋ ਤੁਸੀਂ ਦੇਖ ਸਕਦੇ ਹੋ ਛੋਟੇ ਛੋਟੇ ਬੱਚੇ ਜੋ ਮੂਲ ਮੰਤਰ ਵੀ ਯਾਦ ਕੀਤਾ ਹੋਇਆ ਇਹਨਾਂ ਨੇ। ਸੋ ਆਪਣੇ ਆਪਣੇ ਬੱਚਿਆਂ ਨੂੰ ਇਹ ਦੱਸਣਾ ਚਾਹੀਦਾ ਤੇ ਸਿਖਾਉਣਾ ਚਾਹੀਦਾ। ਹਾਂਜੀ ਬੇਟਾ, ਕੀ ਨਾਮ ਹੈ ਜੀ?
ਮੇਰਾ ਨਾਮ ਹਰਨੂਰ ਕੌਰ ਹੈ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੋ ਜੀ।
ਅੱਜ ਅਸੀਂ ਇਹ ਲੰਗਰ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਲਾਇਆ ਹੈ। ਚਾਰ ਸਾਹਿਬਜ਼ਾਦਿਆਂ ਨੇ ਸਾਡੇ ਧਰਮ ਲਈ ਕੁਰਬਾਨੀਆਂ ਕੀਤੀਆਂ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪਿਤਾ ਜੀ ਵੀ ਵਾਰ ਦਿੱਤੇ ਔਰ ਆਪਣੇ ਚਾਰ ਪੁੱਤਰ ਵੀ ਵਾਰ ਦਿੱਤੇ। ਉਹਨਾਂ ਸਾਰੇ ਦੀ ਯਾਦ ਵਿੱਚ ਅਸੀਂ ਅੱਜ ਇਹ ਲੰਗਰ ਲਗਾਇਆ ਹੈ।
ਵਾਹ ਜੀ ਵਾਹ, ਵਾਹ ਜੀ ਵਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਵੱਡੀ ਗੱਲ ਹੈ ਜੋ ਇਹ ਬੱਚਿਆਂ ਨੂੰ ਆਪਣੇ ਗੁਰੂਆਂ ਦੇ ਬਾਰੇ ਸਾਰਾ ਕੁਝ ਪਤਾ ਹੈ। ਸੋ ਬੱਚਿਆਂ ਨੂੰ ਜ਼ਰੂਰ ਇਹ ਦੱਸਣਾ ਚਾਹੀਦਾ ਹੈ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਰਬੰਸਦਾਨੀ, ਜਿਨ੍ਹਾਂ ਨੇ ਸਾਡੇ ਲਈ ਕੌਮ ਦੇ ਲਈ ਇਹ ਆਪਣਾ ਸਾਰਾ ਪਰਿਵਾਰ ਵਾਰਿਆ ਸੀ। ਸੋ ਸਾਨੂੰ ਉਹਨਾਂ ਨੂੰ ਯਾਦ ਕਰਨਾ ਚਾਹੀਦਾ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ ਜੀ, ਅੱਜ ਲੰਗਰ ਦੇ ਵਿੱਚ ਸੇਵਾ ਕਰ ਰਹੇ ਹੋ, ਕੀ ਕਹਿਣਾ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿਣਾ ਤਾਂ ਜੀ ਇੱਦਾਂ ਹੀ ਆ ਵੀ ਆਪਣੇ ਸ਼ਹੀਦੀ ਦਿਨ ਚੱਲ ਰਹੇ ਆ, ਉਹਨਾਂ ਨੂੰ ਸਮਰਪਿਤ ਆਪਾਂ ਚਲੋ ਯਾਦ ਕਰਨ ਲਈ ਆਪਾਂ ਇੱਕ ਲੰਗਰ ਦੀ ਜ਼ਰੀਏ ਹੀ ਆਪਾਂ ਯਾਦ ਕਰ ਸਕਦੇ ਹਾਂ। ਇਹ ਆਪਣੇ ਛੋਟੇ ਬੱਚਿਆਂ ਨੂੰ ਤਾਂ ਹੀ ਪਤਾ ਲੱਗਦਾ ਕਿ ਆਪਾਂ ਇਹ ਲੰਗਰ ਕਿਉਂ ਲਾ ਰਹੇ ਹਾਂ।
ਜੀ?
ਉਹਨਾਂ ਦੀ ਯਾਦ 'ਚ ਜਿਨ੍ਹਾਂ ਨੇ ਸਾਡੇ ਲਈ ਕੁਰਬਾਨੀਆਂ ਦਿੱਤੀਆਂ, ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਜੀ, ਚਮਕੌਰ ਦੇ 40 ਸਿੰਘਾਂ ਦੀ ਯਾਦ 'ਚ ਆਪਾਂ ਨੇ ਲੰਗਰ ਲਗਾਇਆ। ਅਤੇ ਆਪਣੇ ਸਾਰੇ ਇਲਾਕੇ ਨਿਵਾਸੀ, ਆਪਣੇ ਵੀਰ ਜੀ ਹੈ, ਸਾਰਿਆਂ ਨੇ ਮਿਲ ਕਰਕੇ ਲੰਗਰ ਲਗਾਇਆ, ਬ੍ਰੈਡ ਪਕੌੜਾ ਏ ਅਤੇ ਚਾਹ ਦਾ ਲੰਗਰ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸੋ ਜਿਵੇਂ ਕਿ ਜਿਹੜੀ ਨਵੀਂ ਜਨਰੇਸ਼ਨ ਹੈ, ਨਵੀਂ ਪੀੜ੍ਹੀ ਆ, ਕਾਫੀ ਗਲਤ ਰਾਹਾਂ ਤੇ ਚੱਲ ਰਹੀ ਹੈ, ਨਸ਼ਿਆਂ ਦੇ ਵਿੱਚ ਚੱਲ ਰਹੀ ਹੈ, ਸੋ ਉਹਨਾਂ ਨੂੰ ਵੀ ਰੋਕਣ ਦੀ ਲੋੜ ਹੈ।
ਹਾਂਜੀ, ਦੇਖੋ ਨਸ਼ਿਆਂ ਤੱਕ ਜਿੱਥੇ ਹੈ ਵੀ ਥੋੜ੍ਹਾ ਜਿਹਾ ਤਾਂ ਇਹ ਸਰਕਾਰਾਂ ਨੂੰ ਵੀ ਕੋਸ਼ਿਸ਼ ਕਰ ਰਹੀਆਂ ਨੇ। ਇਹ ਜਿਹੜੇ ਆਪਾਂ ਨੇ ਲੰਗਰ ਸ਼ਹੀਦੀ ਸਮਾਗਮ ਹੈ, ਇਹ ਬਹੁਤ ਇੱਕ ਵਧੀਆ ਜ਼ਰੀਆ ਹੈ ਜਿਨ੍ਹਾਂ ਨਾਲ ਆਪਾਂ ਉਹਨਾਂ ਨੂੰ ਥੋੜ੍ਹਾ ਮੋੜ ਪਾ ਸਕਦੇ ਹਾਂ, ਕਿਉਂਕਿ ਜਿਹੜੇ ਜਿਹੋ ਜਿਹੀ ਸੰਗਤ ਵਹੋ ਜਿਹੀ ਰੰਗਤ।
ਜੀ ਜੀ
ਜਦੋਂ ਉਹ ਭੈੜੀ ਸੰਗਤ ਤੋਂ ਆਪਣੇ ਚਾਹੇ ਉਹ ਕੋਈ ਵੀ ਬੱਚਾ, ਕੋਈ ਵੀ ਆਪਣੇ ਆਪ ਅਸੀਂ ਨੌਜਵਾਨ ਵੀ ਲਾ ਲਓ, ਵੀ ਜਦੋਂ ਆਪਾਂ ਇਹੋ ਜਿਹੀ ਸੰਗਤ ਵਿੱਚ ਆ ਕੇ ਸੇਵਾ ਭਾਵਨਾ ਨਾਲ ਕੰਮ ਕਰਦੇ ਹਾਂ ਤਾਂ ਮਨ ਆਪਣੇ ਆਪ ਹੀ ਇੱਕ ਥੋੜ੍ਹਾ ਮੁੜਦਾ ਤਾਂ ਹੈ, ਇਹ ਨਸ਼ਿਆਂ ਵੱਲੋਂ ਦੂਰ ਤਾਂ ਹੁੰਦਾ ਹੀ ਹੈ।
ਜੀ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ DHIMAN Channel ਦੀਆਂ live ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜੋ ਸੰਗਤਾਂ ਇੱਥੇ ਲੰਗਰ ਦੇ ਵਿੱਚ ਜੁਟੀਆਂ ਹੋਈਆਂ ਨੇ, ਸ਼ਰਧਾ ਭਾਵਨਾ ਦੇ ਨਾਲ ਲੰਗਰ ਚਲਾਏ ਜਾ ਰਹੇ ਨੇ। ਚਾਹ ਦੇ ਲੰਗਰ, ਬ੍ਰੈਡ ਪਕੌੜਿਆਂ ਦੇ ਲੰਗਰ, ਤੇ ਬੱਚੇ ਸੇਵਾ ਵੀ ਕਰਦੇ ਨਜ਼ਰ ਆ ਰਹੇ ਨੇ। ਬੜੀ ਇਹ ਲੰਗਰ ਜੋ ਚਲਾਇਆ ਜਾ ਰਿਹਾ ਹੈ ਸਿਸਵਾਂ ਰੋਡ kurali ਤੇ, ਸਿਸਵਾਂ ਰੋਡ kurali ਤੇ ਇਹ ਲੰਗਰ ਚੱਲ ਰਿਹਾ। ਸੋ ਇਹ ਲੰਗਰ ਬਣਾਇਆ ਜਾ ਰਿਹਾ ਹੈ, ਤੁਹਾਨੂੰ ਇਹ ਵੀ live ਤਸਵੀਰਾਂ ਦਿਖਾਉਂਦੇ ਆ ਕਿ ਜੋ ਲੰਗਰ ਬਣਾ ਰਹੇ ਨੇ, ਸ਼ਰਧਾ ਭਾਵਨਾ ਦੇ ਨਾਲ ਇਹ ਸੰਗਤਾਂ ਜੁਟੀਆਂ ਹੋਈਆਂ ਨੇ, ਲੰਗਰ ਦੇ ਵਿੱਚ ਜੁਟੀਆਂ ਹੋਈਆਂ ਨੇ, ਜੋ ਲੰਗਰ ਬਣਾਇਆ ਜਾ ਰਿਹਾ, ਤੁਹਾਨੂੰ ਇਹ ਵੀ ਤਸਵੀਰਾਂ ਦਿਖਾਉਂਦੇ ਆ। ਸੋ ਇਹ ਵੀਰ ਜੀ ਜੋ ਸ਼ਰਧਾ ਭਾਵਨਾ ਦੇ ਨਾਲ ਲੰਗਰ ਨੂੰ ਬਣਾਉਣ ਦੇ ਲਈ ਇੱਥੇ ਸੇਵਾ ਦੇ ਵਿੱਚ ਜੁਟੇ ਹੋਏ ਨੇ। ਸੋ ਬ੍ਰੈਡ ਪਕੌੜੇ ਜੋ ਬਣਾਏ ਜਾ ਰਹੇ ਨੇ, ਤੁਸੀਂ ਦੇਖ ਸਕਦੇ ਹੋ ਇਹ live ਤਸਵੀਰਾਂ। ਸੋ ਬ੍ਰੈਡ ਕੱਢੇ ਜਾ ਰਹੇ ਨੇ, ਤਾਜ਼ੇ ਤਾਜ਼ੇ ਬ੍ਰੈਡ ਤੋਂ ਆਉਂਦੇ ਜਾਂਦੇ ਰਾਹੀਆਂ ਦੇ ਲਈ, ਆਉਂਦੀ ਜਾਂਦੀ ਸੰਗਤ ਦੇ ਲਈ ਇਹ ਬ੍ਰੈਡ ਪਕੌੜਿਆਂ ਦੇ ਲੰਗਰ ਜੋ ਬਣਾਏ ਜਾ ਰਹੇ ਨੇ ਤੇ ਲੰਗਰ ਚਲਾਇਆ ਜਾ ਰਿਹਾ ਹੈ। ਸੋ ਬ੍ਰੈਡਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹ ਮਸਾਲਾ ਆਲੂਆਂ ਦਾ ਇਹ ਵੀ ਭਰਿਆ ਜਾ ਰਿਹਾ ਹੈ। ਵੀਰ ਜੀ ਲੱਗੇ ਹੋਏ ਨੇ ਸੇਵਾ ਕਰਨ, ਤੁਸੀਂ ਦੇਖ ਸਕਦੇ ਹੋ ਇਹ ਸਾਰੀਆਂ live ਤਸਵੀਰਾਂ। ਸੋ ਸਿਸਵਾਂ ਰੋਡ kurali ਤੇ, ਸਿਸਵਾਂ ਰੋਡ kurali ਜੋ ਇਹ ਲੰਗਰ ਚੱਲ ਰਿਹਾ ਹੈ, ਸੰਗਤਾਂ ਲੱਗੀਆਂ ਹੋਈਆਂ ਨੇ। ਇਹ ਦੇਖੋ ਜੀ, ਇਹ ਬ੍ਰੈਡ ਜੋ ਬਣਾਏ ਜਾ ਰਹੇ ਨੇ।
ਇੱਕ ਬੱਚਿਆਂ ਨੂੰ ਛਕ ਦੇ।
ਹਾਂਜੀ, ਤੇ ਇੱਧਰ ਵੀਰ ਜੀ ਤੁਸੀਂ ਦੇਖ ਸਕਦੇ ਹੋ ਕਿ ਜੋ ਚਾਹ ਹੈ, ਸੋ ਚਾਹ ਵੀ ਨਿਰੰਤਰ ਇਹ ਲੰਗਰ ਚਾਹ ਦਾ ਵੀ ਚੱਲ ਰਿਹਾ ਹੈ। ਸੋ ਛੋਟੇ ਛੋਟੇ ਬੱਚੇ ਜੋ ਸ਼ਰਧਾ ਭਾਵਨਾ ਦੇ ਨਾਲ ਇੱਥੇ ਸੇਵਾ ਵੀ ਕਰ ਰਹੇ ਹੈ ਤੇ ਆਪਾਂ ਇਹਨਾਂ ਦੇ ਕੋਲੋਂ ਕੁਝ ਸ਼ਬਦ ਵੀ ਸੁਣਦੇ ਹਾਂ। ਹਾਂਜੀ, ਕੀ ਨਾਮ ਹੈ ਬੇਟਾ?
ਹਨੀਤ ਕੌਰ।
ਤੁਹਾਡਾ ਕੀ ਨਾਮ ਹੈ?
ਪਬਰੂਪ ਸਿੰਘ।
ਬੋਲੋ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਸੋ ਸੁਣਾਓ ਜੀ ਕੋਈ ਸ਼ਬਦ।
ਕੰਧੇ ਸਰਹੰਦ ਦੀਏ ਮੁਖੋਂ ਕੁਝ ਬੋਲ ਨੀ, ਬੈਠੀ ਕਿਉਂ ਲਕੋ ਕੇ, ਜਿੰਦਾ ਦੋ ਅਨਮੋਲ ਨੀ। ਮਾਂ ਗੁਜਰੀ ਦੀਆਂ ਅੱਖੀਆਂ ਦੇ ਤਾਰੇ ਸੀ, ਗੁਰੂ ਦਸ਼ਮੇਸ਼ ਜੀ ਦੇ ਪੁੱਤਰ ਪਿਆਰੇ ਸੀ। ਗਈ ਸੀ ਧਰਤੀ ਤੇ ਕੰਮ ਦੇਖੋ ਮਾਹੌਲ ਨੀ, ਬੈਠੀ ਕਿਉਂ ਲਕੋ ਕੇ, ਜਿੰਦਾ ਦੋ ਅਨਮੋਲ ਨੀ। ਕਹਿੰਦੇ ਸਿਰਾਂ ਨਾਲ ਜਿਓ, ਕਹਿੰਦੇ ਖਾਲਸੇ ਦੇ ਬੋਲ ਨੀ, ਬੈਠੀ ਕਿਉਂ ਲਕੋ ਕੇ, ਜਿੰਦਾ ਦੋ ਅਨਮੋਲ ਨੀ। ਗੁਰੂ ਦਸ਼ਮੇਸ਼ ਜਿਹੀ ਚਿਹਰਾ ਕਿਹੜਾ ਦਾਨੀ ਹੋਰ ਹੈ, ਪਿਤਾ ਤੇ ਪੁੱਤਰਾਂ ਨੂੰ ਹੱਥੀਂ ਦਿੱਤਾ ਤੋਰ ਹੈ। ਧੰਨ ਉਹ ਮਾਸੂਮ ਜਿੰਦਾ ਰਤਾ ਵੀ ਨਹੀਂ ਡੋਲਿਆ, ਸਤਿਨਾਮ ਵਾਹਿਗੁਰੂ ਮੁਖ ਜੋਤੀ ਬੋਲਿਆ। ਕਿਵੇਂ ਦੋਵੇਂ ਬਾਲਕ ਔਂਕੜਾ ਝੇਲ ਗਏ ਨੀ, ਬੈਠੀ ਕਿਉਂ ਲਕੋ ਕੇ, ਜਿੰਦਾ ਦੋ ਅਨਮੋਲ ਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋਨਿਆ ਬੋਲੇ।
ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਇਹ ਸ਼ਬਦ ਤੁਹਾਨੂੰ ਕਿਹਨਾਂ ਨੇ ਸਿਖਾਇਆ?
ਇਹ ਸਾਡੇ ਸਕੂਲ ਵਿੱਚ ਸਿਖਾਇਆ ਗਿਆ।
ਕਿਹੜੇ ਸਕੂਲ ਪੜ੍ਹਦੇ ਤੁਸੀਂ?
ਸਨਫੀਲਡ ਇੰਟਰਨੈਸ਼ਨਲ ਸਕੂਲ kurali, ਪੰਜਵੀਂ ਕਲਾਸ ਵਿੱਚ।
ਕਿਹੜੀ ਕਲਾਸ ਦੇ ਵਿੱਚ? ਤੁਹਾਨੂੰ ਉੱਥੇ ਸਿਖਾਉਂਦੇ ਆ ਸਾਰੇ ਸ਼ਬਦ ਜੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੋ ਤੁਸੀਂ ਦੇਖ ਸਕਦੇ ਹੋ ਇਹ ਬੱਚਿਆਂ ਦੇ ਵਿੱਚ ਕਿੰਨੀ ਸ਼ਰਧਾ ਭਾਵਨਾ ਜੋ ਇਹਨਾਂ ਨੂੰ ਸਿਖਾਇਆ ਜਾਂਦਾ ਹੈ। ਸੋ ਮਾਪਿਆਂ ਦਾ ਬਹੁਤ ਵੱਡਾ ਸਹਿਯੋਗ ਹੈ ਜੋ ਇਹਨਾਂ ਬੱਚਿਆਂ ਨੂੰ ਇਹਨਾਂ ਗੁਰੂਆਂ ਦੇ ਬਾਰੇ ਦੱਸਿਆ ਜਾਂਦਾ ਹੈ। ਸੋ ਸਾਰਿਆਂ ਨੂੰ ਅਪੀਲ ਵੀ ਕਰਦੇ ਹਾਂ ਕਿ ਆਪੋ ਆਪਣੇ ਬੱਚਿਆਂ ਨੂੰ ਦੱਸਿਆ ਜਾਵੇ ਆਪਣੇ ਧਰਮ ਬਾਰੇ, ਸਿੱਖੀ ਬਾਰੇ, ਬੱਚਿਆਂ ਨੂੰ ਸਾਰਾ ਕੁਝ ਸਿਖਾਉਣਾ ਚਾਹੀਦਾ ਹੈ, ਕਿਉਂਕਿ ਜੋ ਅੱਜ ਕੱਲ੍ਹ ਜੋ ਬੱਚੇ ਹੈ ਉਹ ਗਲਤ ਕੰਮਾਂ ਦੇ ਵਿੱਚ ਪੈ ਰਹੇ ਨੇ, ਨਸ਼ਿਆਂ ਦੇ ਵਿੱਚ ਪੈ ਰਹੇ ਨੇ। ਸੋ ਇਹਨਾਂ ਨਸ਼ਿਆਂ ਤੋਂ ਮੁਕਤ ਰੱਖਣ ਦੇ ਲਈ ਆਪਣੇ ਬੱਚਿਆਂ ਨੂੰ ਆਪਣੇ ਧਰਮ ਬਾਰੇ, ਆਪਣੇ ਇਸ ਕੌਮ ਬਾਰੇ ਜ਼ਰੂਰ ਦੱਸੋ। ਹਾਂਜੀ ਬੇਟਾ, ਸੇਵਾ ਵੀ ਕੀਤੀ ਆ ਤੁਸੀਂ ਬ੍ਰੈਡਾਂ ਦੀ?
ਹਾਂਜੀ, ਹਾਂਜੀ।
ਅੱਛਾ, ਹਾਂਜੀ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕਾ ਫਤਿਹ।
ਬੋਲੇ ਸੋਨਿਆਲ ਬੋਲੋ
ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ। ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਅੰਸ਼ ਕੁਮਾਰ ਹੈ।
ਓਕੇ। ਸੋ ਸਾਹਿਬਜ਼ਾਦਿਆਂ ਦੇ ਨਾਮ ਪਤਾ ਤੁਹਾਨੂੰ? ਤੁਹਾਨੂੰ ਸਾਹਿਬਜ਼ਾਦਿਆਂ ਦੇ ਨਾਮ ਪਤਾ?
ਹਾਂਜੀ।
ਬੋਲੋ
ਗੁਰੂ ਬਾਬਾ ਅਜੀਤ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਜੀ। ਗੁਰੂ ਗੋਬਿੰਦ ਸਿੰਘ ਜੀ ਦੇ ਪਿਤਾ ਜੀ ਦਾ ਨਾਮ ਕੀ ਸੀ?
ਤੇਗ ਬਹਾਦਰ।
ਗੁਰੂ ਤੇਗ ਬਹਾਦਰ ਜੀ। ਸੋ ਗੁਰੂ ਤੇਗ ਬਹਾਦਰ ਜੀ ਨੇ ਵੀ ਸ਼ਹੀਦੀ ਪਾਈ ਸੀ, ਪਤਾ ਕਿੱਥੇ ਪਾਈ ਸੀ?
ਉਹਨਾਂ ਦਿੱਲੀ ਵਿੱਚ।
ਦਿੱਲੀ ਚਾਂਦਨੀ ਚੌਂਕ ਦੇ ਵਿੱਚ। ਓਕੇ। ਛੋਟੇ ਸਾਹਿਬਜ਼ਾਦਿਆਂ ਨੇ ਕਿੱਥੇ ਸ਼ਹੀਦੀ ਪਾਈ ਸੀ?
ਸਰਹੰਦ।
ਸਰਹੰਦ, ਫਤਿਹਗੜ੍ਹ ਸਾਹਿਬ ਤੋਂ, ਜਿੱਥੇ ਕਿ ਅੱਜ ਲੋਕ ਸੰਗਤਾਂ ਜਾ ਰਹੀਆਂ ਨੇ ਉਹਨਾਂ ਨੂੰ ਪ੍ਰਣਾਮ ਕਰਨ ਦੇ ਲਈ। ਸੋ ਇਸੇ ਸਬੰਧ ਦੇ ਵਿੱਚ ਇਹ ਲੰਗਰ ਲਗਾਏ ਜਾਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੇਖੋ ਇਹਨਾਂ ਛੋਟੇ ਛੋਟੇ ਬੱਚਿਆਂ ਦੇ ਵਿੱਚ ਕਿੰਨੀ ਸ਼ਰਧਾ ਭਾਵਨਾ ਹੈ ਜੋ ਇਹ ਮਤਲਬ ਕਿ ਸੇਵਾ ਵੀ ਕਰ ਰਹੇ ਨੇ, ਤੇ ਇਹਨਾਂ ਬੱਚਿਆਂ ਨੂੰ ਜਾਣੂ ਕਰਵਾਇਆ ਗਿਆ ਹੈ ਆਪਣੇ ਇਤਿਹਾਸ ਬਾਰੇ। ਸੋ ਅੱਗੇ ਵੀ ਤੁਹਾਨੂੰ ਤਸਵੀਰਾਂ ਹੁਣ ਦਿਖਾਉਂਦੇ ਹਾਂ ਦੁਬਾਰਾ ਫੇਰ ਜੋ ਲੰਗਰ ਚੱਲ ਰਿਹਾ ਹੈ ਸੜਕ ਤੇ। ਸੋ ਇਹ ਤੁਹਾਨੂੰ ਦਿਖਾਇਆ ਸੀ ਜਿੱਥੇ ਲੰਗਰ ਬਣ ਰਿਹਾ ਸੀ। ਸੋ ਇਹ ਸ਼ਰਧਾ ਭਾਵਨਾ ਦੇ ਨਾਲ ਲੰਗਰ ਚੱਲ ਰਹੇ ਨੇ।
ਸਰਸਾ ਨਦੀ
ਛੋਟੇ ਛੋਟੇ ਬੱਚੇ ਲੰਗਰ ਦੇ ਵਿੱਚ ਲੱਗੇ ਹੋਏ ਨੇ। ਨਵੀਆਂ ਨਵੀਆਂ ਹੋਰ ਗਤੀਵਿਧੀਆਂ ਦੇਖਣ ਦੇ ਲਈ ਸਾਡੇ ਇਹ Dhiman Channel ਨੂੰ subscribe ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਵੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।